ਹਲੋ ਹਲੋ ਹਾਂਜੀ ਹਾਂ ਡਾਕਟਰ ਸਾਹਿਬ ਹਾਂਜੀ ਡਾਕਟਰ ਬੋਲ ਰਿਹਾ ਜੀ ਬੋਲੋ ਜੀ ਕੀ ਦਿੱਕਤ ਹੈ ਮੇਰੀ ਦਿੱਕਤ ਆ ਕਿ ਮੇਰੇ ਦਰਦ ਹੋ ਰਿਹਾ ਠੀਕ ਆ ਠੀਕ ਹੈ ਜੀ ਆਜੂ ਟੀਕਾ ਲਗਾਇਆ ਦਰਦ ਹੋ ਰਿਹਾ ਤਾਂ ਤੁਹਾਨੂੰ ਡਾਈਕਲੋ ਗੋਲੀ ਦੇ ਦਿੰਨੇ ਆ ਕੋਈ ਪੈਰਾਸੈਟਾਮੋਲ ਦੇ ਦਿੰਨੇ ਆ ਕੋਈ ਕਿੱਥੇ ਦਰਦ ਹੋ ਰਿਹਾ ਹੈ ਜਗ੍ਹਾ ਦੱਸੋ ਦਰਦ ਦੀ ਮੇਰੇ ਕੀ ਇਡਿਚ ਦਰਦ ਹੋਈ ਅੰਦਾ ਉਹ ਜਦੋਂ ਮੈਂ ਟੀਕਾ ਲੱਗ ਗਿਆ ਸੀ ਉਦੋਂ ਤੁਹਾਨੂੰ ਬੁਖਾਰ ਸੀਗਾ ਫਿਰ ਢਿੱਡ ਦੀ ਦਰਦ ਕਿਵੇਂ ਹੋਣ ਲੱਗਿਆ ਦੱਸੋ ਇਹ ਐਵੇਂ ਕੇ ਨਾ ਉਹਨੂੰ ਦੇਖ ਲਿਆ ਨਾ ਅੱਛਾ ਹੁਣ ਐਵੇਂ ਦਰਦ ਹੋਣਾ ਤੇ ਦਰਦੜਾ ਪਾ ਕੰਮ ਕਰ ਲਿਆ ਨਾ ਫਿਰ ਦਰਦ ਤਾਂ ਤਾਂ ਹੀ ਹੁੰਦਾ ਨਾ ਤੁਸੀਂ ਅੰਗੇ ਦੀ ਹੁਣ ਦੁਬਾਰਾ ਟੀਕਾ ਲਵਾਉਣ ਨੂੰ ਚੀਤਰੀ ਜਾਂਦਾ ਕੱਲ ਤਾਂ ਲਾਇਆ ਸੀ ਟੀਕਾ ਆਜੂ ਤੁਸੀਂ ਹੋਰ ਲਾਜੋ ਅੱਛਾ ਹੋਰ ਲਾ ਜਾ ਮੈਂ ਹਾਂਜੀ ਓ ਤਾਂ ਇੰਨਾ ਪਿਆਰਾ ਲੱਗਦਾ ਮੇਰਾ ਟੀਕਾ ਹੂੰ ਜਿਹੜਾ ਤੁਹਾਡੇ ਟੀਕੇ ਚ ਮਜ਼ਾ ਨਾ ਅੱਛਾ ਉਹ ਕਿਤੇ ਹੋਰ ਹੈ ਨਹੀਂ ਅੱਛਾ ਮਤਲਬ ਇੰਨਾ ਸਪੈਸ਼ਲ ਟੀਕਾ ਹੈ ਮੇਰਾ ਹਨਾ ਹਾਂ ਜਦੋਂ ਲਾਜਾਂਗੇ ਭਾਈ ਜ਼ਰੂਰ ਲਾਜਾਂਗੇ ਆਪਣਾ ਕੰਮ ਕੀ ਹੈ ਡਾਕਟਰ ਬੰਦੇ ਐ ਟੀਕਾ ਲਾਉਣੇ ਹੋਰ ਆਪਣਾ ਕੀ ਕੰਮ ਹੈ ਹਾਂਜੀ ਤੁਹਾਨੂੰ ਪਤਾ ਹੀ ਹੁਣ ਤੁਹਾਨੂੰ ਟੀਕਾ ਲਾਉਣਾ ਹੀ ਪੈਣਾ ਉਸ ਦਿਨ ਆਇਆ ਤਾਂ ਟੀਕਾ ਲਾਉਣੀ ਸੀ ਤੇਰੇ ਹਾਂਜੀ ਦੀ ਗੱਲ ਹੁਣ ਆਇਆ ਤੇ ਤੂੰ ਬਸ ਲੋਰ ਚ ਜਿਆਦਾ ਥੱਲੇ ਕਰਦੀ ਤਾ ਮੈਂ ਤੁਹਾਨੂੰ ਦੇਖ ਕੇ ਕੀ ਕੀਤੀ ਸੀਗੀ ਅੱਛਾ ਜੀ ਐਂ ਕਰ ਜਾਂਦਾ ਵੀ ਡਾਇਰੈਕਟ ਟੀਕਾ ਹੀ ਲਵਾ ਲਾਂ ਮੈਂ ਹਾਂਜੀ ਮੈਂ ਤੁਹਾਨੂੰ ਨਾ ਕਈ ਵਾਰ ਦੇਖਿਆ ਨੇ ਤੁਹਾਡੀ ਗਲੀ ਚ ਹਾਂ ਲੱਗਦੇ ਟੱਪ ਦੇ ਤੇ ਫਿਰ ਮੇਰਾ ਬੜਾ ਹੀ ਮਨ ਕਰਦਾ ਸੀ ਮੈਂ ਕਿ ਇੱਕ ਵਾਰ ਟੀਕਾ ਨਾ ਤਾਂ ਲਵਾਉਣਾ ਹੀ ਲਵਾਉਣਾ ਹਾਂ ਚਲੋ ਲਾਤਾ ਫਿਰ ਕਿਵੇਂ ਲੱਗਿਆ ਬੰਦਾਸ ਟੀਕਾ ਬਹੁਤ ਹੀ ਵਸਤ ਲੱਗਿਆ ਹਾਂ ਦੇ ਉਹ ਟਿਕਾ ਰੋਜ਼ ਲੱਗਦਾ ਨਾ ਵੀ ਫੇਟਨ ਕਿਵੇਂ ਲੱਗੇ ਤੇ ਫਿਰ ਫੇਟ ਤਾਂ ਮੇਰੀ ਜ਼ਿੰਦਗੀ ਸੁਧਰ ਜੂ ਅੱਛਾ ਕੇ ਹਾਂਜੀ ਤੇ ਮੈਂ ਤਾਂ ਮੇਰੋਂ ਹੋਰ ਮੈਨੂੰ ਕੀ ਚਾਹੀਦਾ ਦੇਖ ਬੰਦਾ ਤੇਰੇ ਘਰੇ ਹੁੰਦਾ ਨਹੀਂ ਹਾਂ ਉਹ ਤੇ ਜਾਂਦਾ ਕੰਮ ਮੈਨੂੰ ਹੁਣ ਥੋੜੀ ਜਰੂਰਤਾ ਉਹ ਕੰਮ ਤੇ ਜਾਂਦਾ ਉਹ ਰਾਤ ਨੂੰ ਆਉਂਦਾ ਲੇਟ ਹਾਂਜੀ ਉਹ ਤਾਂ ਟਿਕਾ ਲਾਉਂਦਾ ਨਹੀਂ ਆਉਣਾ ਹਾਂ ਉਹ ਥੱਕ ਹੀ ਜਾਂਦੇ ਵੈਸੇ ਅੱਛਾ ਟਿਕਾ ਮੈਂ ਤਾਂ ਇੱਥੇ ਹੀ ਰਹਿਣਾ ਸਾਰਾ ਤੈਨੂੰ ਪਿੰਡ ਦੇ ਵਿੱਚ ਹੀ ਤੈਨੂੰ ਪਤਾ ਹਾਂਜੀ ਤੇ ਤੂੰ ਇੱਥੇ ਆ ਜਾਕਰ ਮੇਰੇ ਕੋਲ ਪਿੱਛੇ K1 ਵੀ ਤਾਂ ਬਣਿਆ ਹੋਇਆ ਹੈਗਾ ਨਾਲੇ ਆਪਾਂ ਨੇ ਕਿਹੜਾ ਕਿਸ ਨੇ ਕੋਈ ਸ਼ੱਕ ਕਰਨਾ ਲੋਕ ਤਾਂ ਹੀ ਸੋਚਣਗੇ ਕਿ ਚਲੋ ਟੀਕਾ ਟੋਕ ਲਵਾਉਣ ਆਈ ਹੋਣੀ ਹੈ ਦਵਾਈ ਪੁੜੀ ਲੈਣ ਆਈ ਹੋਣੀ ਹੈ ਨਹੀਂ ਫਿਰ ਕਰੇ ਵੀ ਨਾ ਇੱਥੇ ਕੋਈ ਨਹੀਂ ਹੁੰਦਾ ਨਾ ਕਰੇ ਵੀ ਕਿਸੇ ਨੂੰ ਨਹੀਂ ਪਤਾ ਚੱਲਣਾ ਥੋੜੇ ਬਾਰ-ਬਾਰ ਥੋੜੇ ਇੱਥੇ ਆਉਂਗੀ ਤੇ ਲੋਕਾਂ ਨੂੰ ਐਸੀ ਬਹਿਮ ਹੋ ਜਾਣਾ ਕਿ ਮੈਂ ਬਾਰ-ਬਾਰ ਆਉਂਗਾ ਇੱਥੇ ਤੇ ਮੇਰੇ ਵਕਤ ਦੀ ਬਹਿਮ ਨਹੀਂ ਕਦੇ ਤੁਸੀਂ ਆਗੇ ਕਦੇ ਮੈਂ ਆਗੇ ਐਵੇਂ ਚੱਲ ਜੂਗਾ ਫਿਰ ਨਹੀਂ ਹੋਣਾ ਫਿਰ ਆਪਾਂ ਕੰਮ ਕਰਦੇ ਨਾ ਆਪਾਂ ਬਾਜ਼ਾਰ ਚੱਲ ਜਿਆ ਕਰਾਂਗੇ ਮਠੰਡੇ ਚੱਲ ਜਾਂ ਮੁਢਨੇ ਜਾਵਾਂਗੇ ਕਿ ਬਜ਼ਾਰ ਹਾਂਜੀ ਉੱਥੇ ਹੋਟਲ ਚ ਕਮਰਾ ਲਏ ਕਿ ਤਸੱਲੀ ਦੇ ਨਾਲ ਟਿਕਾ ਲਾਵਾਂਗੇ ਤੁਹਾਡੀ ਹੈ ਨਾ ਜਿਹੜਾ ਸਿਰੰਜ ਹੈ ਨਾ ਤੁਹਾਡੀ ਹਾਂ ਮੈਂ ਨਹੀਂ ਕੀ ਬਾਤਾਂ ਅੱਛਾ ਸਿਰੰਜ ਦੇ ਬਿਚਾ ਦੇਖੋ ਕਰਾਮਾ ਤਾਂ ਸਿਰੰਜੇ ਦੀ ਹੁੰਦੀ ਹੈ ਉਸ ਸਿਰੰਜ ਨੇ ਜਿਹੜਾ ਅਸਰ ਕਰਨਾ ਹੁੰਦਾ ਹੈ ਨਾ ਹਾਂਜੀ ਅਸਰ ਉਸੇ ਸਿਰੰਜ ਨੇ ਹੀ ਕਰਨਾ ਹੈ ਤੇ ਉਸੇ ਸਿਰੰਜ ਦੇ ਕਰਕੇ ਸਭ ਕੰਮ ਹੁੰਦਾ ਹੈ ਹਾਂਜੀ ਆਣਾ ਹਾਂਜੀ ਬੱਸ ਗਾ ਏਦਾਂ ਬਸ ਮੇਰੇ ਨਾਲ ਖੜੀ ਰਹੀ ਬਸ ਤੁੰਟੀ ਗੱਲ ਪਾਉਂਦੀ ਰਹੀ ਹੁਣ ਐਨਾ ਹੋਏ ਕਿ ਮੈਂ ਟੀਕਾ ਲਾ ਆਂ ਤੇ ਗੱਲ ਨੂੰ ਤੁਮੈਨੂੰ ਭੁੱਲ ਜਾਈਂ ਨਹੀਂ ਨਹੀਂ ਤੁਸੀਂ ਭੁੱਲਣ ਵਾਲੀ ਚੀਜ਼ ਹੋ ਤੇ ਮੈਂ ਤੁਹਾਨੂੰ ਭੁੱਲ ਜਾਂ ਅੱਛਾ ਕਿ ਐਨਾ ਵਧੀਆ ਲੱਗਦਾ ਟੀਕਾ ਲਾਇਆ ਮੇਰਾ ਹੁਣ ਤਾਂ ਤੁਸੀਂ ਮੇਰੀ ਜਾਨ ਬਣ ਗਏ ਹੁਣ ਨਹੀਂ ਤੁਹਾਨੂੰ ਭੁੱਲਦੀ ਅੱਛਾ ਕਿ ਹੂੰ ਚੋ ਠੀਕ ਹੈ ਫਿਰ ਹੁਣ ਫਿਰ ਇੱਕ ਦੋ ਵਾਰ ਟੀਕੇ ਹੋਰ ਲਾਏ ਨਾ ਫਿਰ ਭੁੱਲਣਾ ਫਿਰ ਦੋਵੇਂ ਨਹੀਂ ਫਿਰ ਫੀਲਿੰਗਾਂ ਨੂੰ ਦੱਸਿਆ ਕਰੇਂਗੀ ਵੀ ਮੇਰਾ ਟੀਕਾ ਤਾਂ ਵੀ ਸਿਰਾਂ ਲਾਉਂਦਾ ਡਾਕਟਰ ਉਹ ਹੂੰ ਦੱਸਾਂਗੀ ਦੱਸ ਕੇ ਨਹੀਂ ਨਹੀਂ ਅਗਰ ਮੈਂ ਸੇਲੀਆਂ ਨੂੰ ਦੱਸੂਣੀ ਦਸੂਣੀਆਂ ਸੇਲੀਆਂ ਕਾਹਨੀਆਂ ਅਸੀਂ ਲਗਾਉਣਾ ਫਿਰ ਉਹਨਾਂ ਨੂੰ ਹੈਨਾ ਮੈਂ ਦੱਸਣਾ ਕਿਸੇ ਨੂੰ ਨਹੀਂਗਾ ਮੈਂ ਫਿਰ ਸੇਲੀਆਂ ਦੇ ਵੀ ਲਾਇਆ ਕਰੂੰਗਾ ਠੀਕਾ ਜਾ ਕੇ ਅੱਛਾ ਲਾ ਕੇ ਦੇਖ ਲੋ ਜੀ ਕਿਉਂ ਹੂੰ ਸਾਡਾ ਤਾਂ ਕੰਮ ਹੀ ਏ ਟੀਕੇ ਦਾ ਲਾਉਣਾ ਅਸੀਂ ਟੀਕੇ ਸਾਡਾ ਕੰਮ ਹੀ ਏ ਟੀਕੇ ਦਾ ਲਾਉਣਾ ਅਸੀਂ ਟੀਕਾ ਲਾਵਾਂਗੇ ਉਹ ਟੀਕੇ ਦੀ ਗੱਲ ਨਹੀਂ ਕਰਦੀ ਅਗਰ ਇਹ ਵਾਲਾ ਟੀਕਾ ਲਾਉਂਗੇ ਤਾਂ ਇਹ ਸਿਰਫ ਮੇਰੇ ਹੀ ਆ ਹੁਣ ਹੁਣ ਇਹ ਟੀਕਾ ਸੋਡਾ ਨਾਮ ਹੋ ਗਿਆ ਹਾਂ ਹੁਣ ਸੇਲੀਆਂ ਨੂੰ ਨਹੀਂ ਦੇਣਾ ਕਿਸੇ ਨੂੰ ਨਹੀਂ ਦੇਣਾ ਚਲੋ ਆਹ ਟੀਕੇ ਦੀ ਮੈਂ ਤੇਰੇ ਨਾਮ ਕਰਾ ਦਿੱਤੀ ਹੈ ਰਜਿਸਟਰੀ ਅੱਜ ਤੋਂ ਬਾਅਦ ਇਹ ਗੱਲ ਨਹੀਂ ਕਹਿਣੀ ਕਿ ਕਿਸੇ ਹੋਰ ਦੀ ਵੀ ਲਾ ਦੂੰਗਾ ਠੀਕ ਆਹ ਟੀਕਾ ਤੇਰਾ ਹੋ ਗਿਆ ਬਸ ਇਸ ਟੀਕੇ ਦੀ ਕੀ ਕਰਾਣੀ ਤੂੰ ਰਜਿਸਟਰੀ ਹਾਂ ਬਸ ਤੇ ਪਟਾਖੇ ਬਣਾ ਕੇ ਤੇਰੇ ਨਾਮ ਕਰਤਾ ਹਾਂਜੀ ਹੁਣ ਇਸ ਟੀਕੇ ਨੂੰ ਆਪ ਦੇ ਖਜ਼ਾਨੇ ਦੇ ਵਿੱਚ ਛੁਪਾ ਕੇ ਰੱਖੀਂ ਠੀਕ ਹੈ ਠੀਕ ਹੁਣ ਮੇਰਾ ਹੀ ਆ ਹੁਣ ਮੇਰਾ ਹੀ ਰਹਿਣਾ ਹੋਰ ਮੈਂ ਕਿਸੇ ਦਾ ਹੁਣ ਵੀ ਨਹੀਂ ਦੇਣਾ ਜੇ ਹੋ ਗਿਆ ਕਿਸੇ ਹੋਰ ਦਾ ਫਿਰ ਤੂੰ ਕੀ ਕਰਨਾ ਟੀਕਾ ਵੜ ਦੇਣਾ ਠੀਕ ਹੈ ਨਾ ਮੈਂ ਕੱਟ ਹੀ ਦੇਣਾ ਕਿਸੇ ਦਾ ਮੇਰਾ ਨਾ ਕਿਸੇ ਹੋਰ ਦਾ ਫਿਰ ਮੈਂ ਕਿਸੇ ਦਾ ਰਹਿਣ ਹੀ ਨਹੀਂ ਦੇਣਾ ਹਾਂ ਇਹ ਵੀ ਗੱਲ ਸਹੀ ਹੈ ਜੇ ਤੁਸੀਂ ਵੇਖਿਆ ਨਹੀਂ ਨਾ ਮੈਨੂੰ ਪਿਆਰ ਹੀ ਦੇਖਿਆ ਹਾਂ ਇਹ ਗੱਲ ਤਾਂ ਸਹੀ ਹੈ ਫਿਰ ਚਲੋ ਵੀ ਮੈਂ ਆਉ ਦਾ ਟੀਕਾ ਨਹੀਂ ਵਟਾਉਣਾ ਆ ਟੀਕਾ ਤੇਰੇ ਨਾਮ ਹੈ ਇਸ ਨੂੰ ਆਪਣੇ ਖਜ਼ਾਨੇ ਦੇ ਵਿੱਚ ਆਪਣੀ ਗੁਫਾ ਦੇ ਵਿੱਚ ਛੁਪਾ ਕੇ ਰੱਖਿਓ ਹਾਂਜੀ ਤਾਂ ਕਿ ਕੋਈ ਚੋਰ ਇਸ ਟੀਕੇ ਨੂੰ ਨਾ ਚੁਰਵਾ ਕੇ ਲੈ ਜਾਏ ਨਹੀਂ ਨਹੀਂ ਟੀਕੇ ਨਾਵੇਂ ਕਿਵੇਂ ਕੋਈ ਲੈ ਜਾਊਗਾ ਤੇ ਫਿਰ ਤੁਸੀਂ ਨਾ ਹਾਂ ਕਰੋਗੇ ਤੇ ਫਿਰ ਜ਼ਰੂਰੀ ਥੋੜੀ ਇਹ ਵੀ ਕੋਈ ਹੋਰ ਲੈ ਜਾਊਗਾ ਹਾਂ ਸਹੀ ਗੱਲ ਹੈ ਬਿਲਕੁਲ ਬਿਲਕੁਲ। ਜੇ ਤੁਸੀਂ ਸਹੀ ਆਉ ਆਪ ਦੇਤੇ ਕੋਈ ਨਹੀਂ ਉਹ ਕਰਦਾ। ਨਹੀਂ ਮੈਂ ਸਹੀ ਆ ਤੇ ਮੈਂ ਤੁਹਾਨੂੰ ਤੇਰੇ ਹੀ ਟੀਕਾ ਲਾਉਣਾ ਹੈ ਮਨ ਤੋਂ ਉਸ ਨੂੰ ਪੈਸੀ ਆਦਤ ਪਾਤੀ ਟੀਕਾ ਲਾਉਣ ਦੀ। ਹਾਂ। ਹੁਣ ਮੈਂ ਬਰੀ ਬਰੀ ਆ ਕੇ ਟੀਕਾ ਲਾਇਆ ਕਰੂਗਾ ਤੇਰੇ। ਹਾਂਜੀ। ਤੇਰਾ ਕੋਈ ਨਾ ਕੋਈ ਬਹਾਨਾ ਬਣਾ ਹੀ ਰੱਖਣਾ ਫਿਰ ਬਿਮਾਰੀ ਦਾ। ਹੋਰ ਤੇਰਾ ਟੀਕੇ ਤੇ ਟੀਕਾ ਚੜੇ ਰਹੂਗਾ ਬਸ ਹੁਣ। ਹਾਂ। ਟੀਕਾ ਤੇਰਾ। ਤੂੰ ਮੈਡੀਕਲ ਵਾਲੇ ਦੇਖਭਾਲ ਬੈਠੇ ਹੈ ਕਿ ਨਹੀਂ ਫਿਰ ਮੈਂ ਆ ਕੇ ਲਾ ਜਾਾਂ ਟੀਕਾ ਤੇਰੇ ਹੋਣੇ। ਨਹੀਂ ਜੀ ਕੋਈ ਨਹੀਂ ਹੈਗਾ ਦੁਪਹਿਰ ਦਾ ਟਾਈਮ ਹੈ ਤੁਸੀਂ ਆ ਜਾਓ। ਕਿਰਪਾ ਤੁਸੀਂ ਕਹਿਵੋ ਜੇ ਕੱਪੜੇ ਪਾ ਕੇ ਰੱਖੇਗੇ ਹਾਂ ਜਿਹੜਾ ਤੁਸੀਂ ਦੱਸੋ ਮੈਂ ਤਾਂ ਉਹਦੇ ਦੀ ਪਾ ਲੂਗੀ ਉਹ ਲਈ ਦੇਣੇ ਮੈਂ ਤਾਂ ਜੇ ਜੇ ਮਰਚੀ ਪਾ ਲਾ ਹਾਂ ਠੀਕ ਹੈ ਫਿਰ ਤੁਸੀਂ ਆਜੋ ਹਾਂ ਕਿ ਤੁਸੀਂ ਆਜੋ ਹੁਣੇ ਆਜੋ ਕੰਟਰੋਲ ਨਹੀਂ ਹੋ ਰਿਹਾ ਬਸ ਠੀਕ ਆ ਗਿਆ ਆ ਗਿਆ ਆ ਗਿਆ ਆ ਗਿਆ ਫੋਨ ਕੱਟ ਜਲਦੀ ਆ ਗਿਆ ਹਾਂ ਠੀਕ ਹੈ ਜੀ ਬਾਏ ਓਕੇ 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 ਓਕੇ